Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹਰ ਸਾਲ ਹੁਸ਼ਿਆਰਪੁਰ ਦੇ ਖਡਿਆਲਾ ਸੈਣੀਆਂ ਤੋਂ ਪੈਦਲ ਸੰਗਤ ਚੱਲ ਕੇ ਸੰਘ ਦੇ ਰੂਪ ਵਿੱਚ ਗੁਰਦੁਆਰਾ ਡੇਰਾ ਬਾਬਾ ਨਾਨਕ ਪਹੁੰਚਦਾ ਹੈ। ਰਸਤੇ ਵਿੱਚ ਹਰ ਪਿੰਡ ਵਿੱਚ ਲੋਕਾਂ ਵੱਲੋਂ ਸੰਗਤਾਂ ਨੇ ਖੁੱਲ੍ਹੇ ਲੰਗਰ ਲਗਾਏ ਜਾਂਦੇ ਹਨ ਤੇ ਇਸ ਮੌਕੇ ਲੋਕਾਂ ਵੱਲੋਂ ਅਖੰਡ ਪਾਠ ਸਾਹਿਬ ਵੀ ਰੱਖੇ ਜਾਂਦੇ ਹਨ। ਇਸੇ ਤਰ੍ਹਾਂ ਹੀ ਸੰਘ ਦੇ ਪਵਿੱਤਰ ਮੇਲੇ ਦੇ ਸੰਬੰਧ ਕਾਦੀਆਂ ਸੰਘ ਬਾਬਾ ਨਾਨਕ ਦੀ ਕਮੇਟੀ 13-13 ਮਹੱਲਾ ਕਾਲਗੜ੍ਹ ਦੀਆਂ ਸੰਗਤਾਂ ਅਤੇ NRI ਦੇ ਸਹਿਯੋਗ ਨਾਲ ਖੁੱਲ੍ਹੇ ਲੰਗਰ ਲਗਾਏ ਗਏ। ਗੱਲਬਾਤ ਕਰਦਿਆਂ ਪ੍ਰਧਾਨ ਅਵਤਾਰ ਸਿੰਘ ਅਤੇ ਸੰਦੀਪ ਸਿੰਘ ਭਾਟੀਆ ਨੇ ਕਿਹਾ ਕਿ ਹਰ ਸਾਲ ਸੰਘ ਦੇ ਪਵਿੱਤਰ ਮੇਲੇ ਦੌਰਾਨ ਪਿੰਡ ਵਾਸੀਆਂ ਅਤੇ NRI ਦੇ ਸਹਿਯੋਗ ਦੇ ਨਾਲ ਲੰਗਰ ਚਲਾਏ ਜਾਂਦੇ ਹਨ। ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਨਸ਼ਿਆਂ ਨੂੰ ਛੱਡ ਕੇ ਮਨੁੱਖਤਾ ਦੀ ਸੇਵਾ ਕਰਨ ਅਤੇ ਗੁਰੂ ਦੇ ਲੜ ਲੱਗਣ। ਲੰਗਰ ਵਿੱਚ ਬੀਬੀਆਂ ਵੱਲੋਂ ਵੀ ਵੱਧ ਚੜ੍ਹ ਕੇ ਸੇਵਾ ਕੀਤੀ ਗਈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਵਾਹਿਗੁਰੂ ਜੀ, ਮੈਂ ਅਵਤਾਰ ਸਿੰਘ ਟਿੰਕਾ, ਜੋ ਕਿ ਪੈਦਲ ਯਾਤਰਾ ਚੋਲਾ ਸਾਹਿਬ ਨੂੰ ਜੋ ਸੰਗਤਾਂ ਜਾ ਰਹੀਆਂ ਨੇ, ਹਰ ਸਾਲ ਦੀ ਤਰ੍ਹਾਂ ਸੰਘ ਬਾਬੇ ਨਾਨਕ ਦੀ ਕਮੇਟੀ 13-13 ਮੁਹੱਲਾ ਕਾਲਗੜ੍ਹ ਅਤੇ ਸ਼ਹਿਰ ਕਾਦੀਆਂ ਦੇ ਸਹਿਯੋਗ ਦੇ ਨਾਲ ਮੇਰੇ ਵੀਰ ਜਿਹੜੇ ਵੀ ਬਾਹਰਲੇ ਮੁਲਕਾਂ 'ਚ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ, ਉਹਨਾਂ ਦੇ ਸਹਿਯੋਗ ਦੇ ਸਿਰ ਤੇ ਇਹ ਲੰਗਰ ਜੋ ਪਿਛਲੇ 7-8 ਸਾਲ ਤੋਂ ਇਹ ਲੰਗਰ ਚੱਲ ਰਹੇ ਨੇ, ਇਹ ਗੁਰੂ ਮਹਾਰਾਜ ਜੀ ਕਿਰਪਾ ਕਰਨ, ਇਹ ਲੰਗਰ ਐਸੇ ਤਰ੍ਹਾਂ ਹੀ ਚੱਲਦੇ ਰਹਿਣ। ਇਹਦੇ 'ਚ ਨਾ ਇਹ ਲੰਗਰ ਮੇਰਾ ਏ, ਨਾ ਇਹ ਤੇਰਾ ਏ, ਇਹ ਲੰਗਰ ਬਾਬੇ ਨਾਨਕ ਦਾ ਜੇ। ਬਾਬੇ ਨਾਨਕ ਦਾ ਲੰਗਰ ਸਦੀਆਂ ਤੋਂ ਚੱਲਦਾ ਆ ਰਿਹਾ, ਇਹ ਚੱਲਦਾ ਹੀ ਰਹੇਗਾ। ਅਸੀਂ ਤੇ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਨੇ ਆ, ਇਹ ਗੁਰੂ ਮਹਾਰਾਜ ਜੀ ਕਿਰਪਾ ਕਰਿਓ, ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਿਓ, ਪੁੱਤਾਂ ਵਾਲਿਆਂ ਨੂੰ ਪੁੱਤ ਤੇ ਦੁੱਧ ਵਾਲਿਆਂ ਨੂੰ ਦੁੱਧ। ਅਸੀਂ ਪਿਛਲੇ ਸਾਲ ਗੁਰੂ ਮਹਾਰਾਜ ਜੀ ਅੱਗੇ ਅਰਦਾਸਾਂ ਕੀਤੀਆਂ ਹਨ, ਉਹ ਸਾਰੀਆਂ ਹੀ ਸਾਡੀਆਂ ਅਰਦਾਸਾਂ ਪੂਰੀਆਂ ਹੋਈਆਂ। ਇੰਨੀ ਮਾਨਤਾ ਏ, ਇੰਨੀ ਮਾਨਤਾ, ਐਤਕੀ ਲੰਗਰਾਂ ਦੇ ਵਿੱਚ ਵੀ ਜੋ ਏ ਪਿਛਲੇ ਸਾਲਾਂ ਨਾਲੋਂ ਤਿੰਨ ਗੁਣਾ ਜ਼ਿਆਦਾ ਲੰਗਰ ਬਣੇ ਨੇ। ਸੇਵਾਵਾਂ ਵੱਧ ਤੋਂ ਵੱਧ ਬਾਹਰਲੇ ਮੁਲਕਾਂ ਤੋਂ ਹਲੇ ਤੱਕ ਸਾਨੂੰ ਸੇਵਾਵਾਂ ਪਹੁੰਚ ਰਹੀਆਂ ਨੇ। ਮੈਂ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਵਾਂ। ਇਹ ਲੰਗਰ ਸਦਾ ਲਈ ਚੱਲਦੇ ਰਹਿਣ। ਤੇ ਇੱਕ ਅਰਦਾਸ ਗੁਰੂ ਮਹਾਰਾਜ ਜੀ ਅੱਗੇ ਕਰਨਾ, ਇਹ ਜੋ ਸਾਡੀ ਸੁਸਾਇਟੀ ਹੈ ਸੰਘ ਬਾਬੇ ਨਾਨਕ ਦੀ ਕਮੇਟੀ 13-13, ਇਹ ਇੱਕ ਮੁੱਠ ਹੋ ਕੇ, ਇੱਕ ਜੁੱਟ ਹੋ ਕੇ, ਕਿਸੇ 'ਚ ਕੋਈ ਵੈਰ ਨਹੀਂ, ਕੋਈ ਕੁਛ ਨਹੀਂ, ਇੱਕ ਜੁੱਟ ਰਹਿ ਕੇ ਹੋ ਕੇ ਰਵੇ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਮੈਂ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦਾ ਵਾਂ ਬਈ ਕੋਈ ਵੀ ਨਸ਼ਿਆਂ ਤੋਂ ਦੂਰ ਰਹੋ, ਆਪਣੀ ਸਿੱਖੀ ਵੱਲ ਧਿਆਨ ਦਿਓ, ਸੇਵਾ ਕਰੋ, ਜਿੱਥੇ ਵੀ ਕਿਤੇ ਸੇਵਾ ਹੁੰਦੀ ਹੈ ਸੇਵਾ ਜ਼ਰੂਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਦੀਪ ਸਿੰਘ ਭਾਟੀਆ, ਮਹੱਲਾ ਕਾਲਗੜ੍ਹ ਤੋਂ, ਜੋ ਕਿ ਇੱਥੇ ਸੰਘ ਬਾਬੇ ਨਾਨਕ ਦਾ 13-13 ਵੱਲੋਂ ਲੰਗਰ ਦੀ ਸੇਵਾ ਚੱਲ ਰਹੀ ਹੈ, ਜੋ ਕਿ 6-7 ਸਾਲ ਤੋਂ ਬੜੀ ਸ਼ਰਧਾ ਦੇ ਨਾਲ ਸੰਗਤ ਦੀ ਸੇਵਾ ਕਰਦੇ ਹਨ। ਮਹਾਰਾਜ ਇਹਨਾਂ ਤੇ ਸਦਾ ਹੀ ਮਿਹਰ ਭਰਿਆ ਹੱਥ ਰੱਖੇ, ਇਦੂੰ ਵੱਧ ਚੜ੍ਹ ਕੇ ਸੰਗਤ ਦੀ ਸੇਵਾ ਕਰਨ। ਜੋ ਕਿ 1 ਤਰੀਕ ਤੋਂ ਲੰਗਰ ਸ਼ੁਰੂ ਹੋਇਆ ਹੈ ਤੇ 3 ਤਰੀਕ ਤੱਕ ਇਹ ਸੇਵਾ ਚੱਲਣੀ ਹੈ। 28 ਤਰੀਕ ਤੋਂ ਤੇ ਇਹ 3 ਤਰੀਕ ਤੱਕ ਸੇਵਾ ਚੱਲਣੀ ਹੈ। ਮਹਾਰਾਜ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਕਿ ਇਹ ਹਰ ਸਾਲ ਐਦਾਂ ਹੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।